ਗੁਰੂ ਅਰਜਨ ਦੇਵ ਜੀ ਦਾ ਜਨਮ ਚੌਥੇ ਗੁਰੂ ਗੁਰੂ ਰਾਮਦਾਸ ਅਤੇ ਬੀਬੀ ਪਾਨੀ ਜੀ ਦੇ ਘਰ ਉਹਨੀ ਵਿਸਾਖ ਸੰਮਤ 1620 15 April 1503 ਨੂੰ ਗੋਵਿੰਦਵਾਲ ਸਾਹਿਬ ਵਿਖੇ ਹੋਇਆ। ਆਪ ਸਿੱਖਾਂ ਦੇ ਪੰਜਵੇਂ ਗੁਰੂ ਸਨ। ਦੋ ਬਚਪਨ ਦੇ ਮੁੰਡਲੇ 11 ਸਾਲ ਆਪਣੇ ਨਾਨਾ ਗੁਰੂ ਅਮਰਦਾਸ ਦੀ ਦੇਖ ਰੇਖੇਟ ਗੁਜ਼ਾਰੇ ਅਤੇ ਨਾਲ ਹੀ ਉਹਨਾਂ ਤੋਂ ਗੁਰਮੁਖੀ ਦੀ ਵਿੱਦਿਆ ਦੀ ਮੁਹਾਰਤ ਹਾਸਲ ਕੀਤੀ। ਆਪਨੇ ਦੇਨਗਰੀ ਪਿੰਡ ਦੀ ਧਰਮਸ਼ਾਲਾ ਤੋਂ ਸਿੱਖੀ ਸੰਸਕ੍ਰਿਤ ਦਾ ਗਿਆਨ ਪੰਡਿਤ ਵੇੜੀ ਕੋਲੋਂ ਗਣਿਤ ਵਿੱਦਿਆ ਮਾਮਾ ਬਾਬਾ ਮੋਰੀ ਜੀ ਤੋਂ ਹਾਸਲ ਕੀਤੀ ਅਤੇ ਆਪ ਜੀ ਨੂੰ ਧਿਆਨ ਲਗਾਉਣ ਦੀ ਵਿੱਦਿਆ ਆਪ ਜੀ ਦੇ ਮਾਮਾ ਬਾਬਾ ਮੋਹਨ ਜੀ ਨੇ ਸਿਖਾਈ। गुण अमर दास दा सच्चे खंड वापसी दा समा नेड़े आ जान करके तीजे गुरु साहिब जी ने एक सितंबर 1574 सौ चौथे गुरु रामदास जी नु गुरगद्दी बख्शिश की थी। बाबा बुद्धा जी ने गुरियाई तिलक दी रसम अदा की थी। उसे दिन ही श्री गुरु अमरदास जी ज्योति ज्योति समाए इस तो बाद साल पंद्रह विच ही श्री गुरु रामदास ਸ੍ਰੀ ਗੁਰੂ ਅਮਰਦਾਸ ਜੀ ਦੇ ਆਸ਼ੇ ਨੂੰ ਪੂਰਾ ਕਰਨ ਲਈ ਆਪਣੇ ਤਿੰਨ ਪੁੱਤਰਾਂ ਪ੍ਰਿਥੀ ਚੰਦ ਸ੍ਰੀ ਮਹਾਦੇਵ ਤੇ ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਨਾਲ ਲੈ ਕੇ ਗੁਰੂ ਕੇ ਚੱਕ ਅੰਮ੍ਰਿਤਸਰ ਆ ਗਏ ਸਭ ਤੋਂ ਪਹਿਲੀ ਸੇਵਾ ਜੋ ਸ੍ਰੀ ਗੁਰੂ ਅਮਰਦਾਸ ਜੀ ਦੇ ਸਮੇਂ ਸੰਤੋਖ ਸਰ ਦੀ ਚੱਲ ਰਹੀ ਸੀ ਉਸ ਨੂੰ ਅਰੰਭਿਆ ਤੇ ਜਿਸ ਟਾਲੀ ਹੇਠ ਬੈਠ ਕੇ ਆਪ ਜੀ ਸੇਵਾ ਕਰਵਾਇਆ ਕਰਦੇ ਸਨ ਅੱਜਕਲ ਉੱਥੇ ਗੁਰਦੁਆਰਾ ਢਾਲੀ ਸਾਹਿਬ ਸੁਸ਼ੋਭਿਤ ਹੈ ਫਿਰ ਗੁਰੂ ਰਾਮਦਾਸ ਨੇ ਸਨ 1577 ਵਿੱਚ ਪਿੰਡ ਟੁੰਗਦੇ ਜ਼ਿਮੀਂਦਾਰਾਂ ਨੂੰ 700 ਰੁਪਏ ਮੋਰ ਦੇ ਕੇ 500 ਬਿਗੇ ਜ਼ਮੀਨ ਗੁਰੂ ਕੇ ਚੱਕ ਵਾਲੀ ਖਾਂ ਪ੍ਰਾਪਤ ਕੀਤੀ ਸੀ ਜਿਸ ਦਾ ਨਾਮ ਬਾਅਦ ਵਿੱਚ ਚੱਕ ਰਾਮਦਾਸ ਪੈ ਗਿਆ ਇਸੇ ਸਾਲ ਸ੍ਰੀ ਗੁਰੂ ਰਾਮਦਾਸ ਜੀ ਨੇ ਦੋਖ ਪੰਜਨੀ 베ਰੀ ਵਾਲੇ ਥਾਂ ਇੱਕ ਸਰੋਵਰ ਦੀ ਖੁਦਵਾਈ ਆਰੰਭੀ ਜਿਸ ਨੂੰ ਬਾਅਦ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸੰਪੂਰਨ ਕੀਤਾ ਇਸ ਸਰੋਵਰ ਦਾ ਨਾਮ ਆਪਣੀ ਦੂਰੰਦੇਸ਼ੀ ਨਾਲ ਅੰਮ੍ਰਿਤਸਰ ਰੱਖਿਆ ਇਸ ਤੋਂ ਹੀ ਇਸ ਨਗਰ ਦਾ ਨਾਮ ਅੰਮ੍ਰਿਤਸਰ ਪਿਆ ਵੇਆ ਪੁੱਤਰ ਦੀ ਦਾਤੇ ਗੁਰੇ ਆਈ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਵਿਆਹ ਇਹਾੜ ਸੰਮਤ 1636 ਨੂੰ ਮੋ ਪਿੰਡ ਤਹਿਸੀਲ ਫਿਲੌਰ ਦੇ ਵਸਨੀਕ ਸ੍ਰੀ ਕਿਸ਼ਨ ਚੰਦ ਜੀ ਦੀ ਸੁਪੁੱਤਰੀ ਮਾਤਾ ਗੰਗਾ ਜੀ ਨਾਲ ਹੋਇਆ ਉਸ ਵੇਲੇ ਆਪ ਜੀ ਦੀ ਉਮਰ 16 ਸਾਲ ਦੀ ਸੀ ਜਦ ਮਾਤਾ ਗੰਗਾ ਜੀ ਮਨ ਵਿੱਚ ਪੁੱਤਰ ਪ੍ਰਾਪਤੀ ਦੀ ਇੱਛਾ ਲੈ ਬਾਬਾ ਗੁੰਦਾ ਜੀ ਲਈ ਹੱਥੀ ਪ੍ਰਸ਼ਾਦਾ ਤਿਆਰ ਕਰਕੇ ਬੀਰ ਸਾਹਿਬ ਪੁਜੇਤਾ ਪ੍ਰਸਾਦ ਛਕਣ ਲੱਗ ਗਿਆ ਪਰ ਸੰਚਿਤ মুদ্রা ਵਿੱਚ ਹੋਏ ਬਾਬਾ ਜੀ ਦੇ ਵਰਦਾਨ ਨਾਲ ਮਾਤਾ ਗੰਗਾ ਜੀ ਦੀ ਕੁੱਖੋਂ ਇੱਕੀ ਹਾਨ ਸੰਮਤ 1652 ਉਨੀ ਜੂਨ 1595 ਨੂੰ 6ਵੇਂ ਗੁਰੂ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਯੋਦਾ ਪੁੱਤਰ ਦਾ ਜਨਮ ਹੋਇਆ ਸੀ ਇਦਰ ਸ੍ਰੀ ਗੁਰੂ ਰਾਮਦਾਸ ਜੀ ਨੇ ਆਪਣੇ ਨੇਕੇ ਸੁਪੁੱਤਰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਧਰਮ ਪ੍ਰਤੀ ਲਗਨ ਪਿਆਰ ਸਤਿਕਾਰ ਸੁਭਾਅ ਵਿੱਚ ਨਿਮਰਤਾ ਆਦਿ ਦੇ ਗੁਣਾਂ ਨੂੰ ਦੇਖਦੇ ਹੋਏ 1 ਸਤੰਬਰ 1581 ਨੂੰ ਜੋਤੀ ਜੋਤਿ ਸਮਾਉਣ ਵੇਲੇ ਸ੍ਰੀ ਗੋਵਿੰਦ왈 ਸਾਹਿਬ ਵੇਖੇ बाबा बुद्धा साहिब जी हथों गुरियाई तिलक बख्शिश कीता ते आप चौथे गुरु उसे दिन ही ज्योति ज्योति समा गए उस वक्त श्री गुरु अर्जन देव जी दी उम्र अठारह साल दी सी दस्तार बंदी दी रसम तो बाद आप जी अक्टूबर महीने श्री अमृतसर आ गए ਨੇ ਬ੍ਰਿਚਾਣਾ ਸ਼ੁਰੂ ਕੀਤਾ ਸੰਗਤਾਂ ਦੇ ਨਾਲ ਨਾਲ ਬਾਬਾ ਬੁੱਢਾ ਜੀ ਅਤੇ ਭਾਈ ਸਾਲੋ ਜੀ ਨੂੰ ਇਹਨਾਂ ਕੰਮਾਂ ਲਈ ਜਥੇਦਾਰ ਥਾਪਿਆ ਤੇ ਨਾਲ ਹੀ ਆਪ ਜੀ ਨੇ ਦੂਰ ਦੂਰ ਤੱਕ ਗੁਰਸਿੱਖੀ ਨੂੰ ਪ੍ਰਚਾਰਿਆ ਆਗਰੇ ਤੋਂ ਚਲ ਕੇ ਗੁਰੂ ਸਾਹਿਬ ਦੇ ਦਰਸ਼ਨ ਹਿਤ ਭਾਈ ਗੁਰਦਾਸ ਜੀ ਅੰਮ੍ਰਿਤਸਰ ਵਿਖੇ 1583 ਦੇ ਆਰੰਭ ਵਿੱਚ ਗੁਰੂ ਸਾਹਿਬ ਨੂੰ ਮਿਲੇ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਆਰੰਭੀ ਸੰਨ 1586 ਈਸਵੀ ਵਿੱਚ ਸੰਤੋਖ ਸਰ ਗੁਰਦੁਆਰਾ ਸਾਹਿਬ ਦੀ ਸੇਵਾ ਵਿੱਚ ਪਾਈ ਗੁਰਦਾਸ ਜੀ ਨੇ ਅਮ ਯੋਗਦਾਨ ਪਾਇਆ ਸਿੱਖੀ ਨੂੰ ਮਜ਼ਬੂਤ ਕਰਨ ਲਈ ਗੁਰੂ ਸਾਹਿਬ ਜੀ ਨੇ 3 ਜਨਵਰੀ 1588 ਮਾਗੀ ਵਾਲੇ ਦਿਨ ਸ੍ਰੀ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਦੀ ਨੀਂਹ ਰੱਖਣ ਦਾ ਪਵਿੱਤਰ ਕੰਮ ਮੁਸਲਮਾਨ ਫਕੀਰ ਸਾਈ ਮੀਆਂ ਮੀਰ ਪੂਰਾ ਨਾਮ ਮੋਇਨ ਪੁੱਲ ਅਸਲਾਮ ਤੋਂ ਕਰਵਾਇਆ ਸ੍ਰੀ ਹਰਿਮੰਦਰ ਸਾਹਿਬ ਦੇ ਚਾਰੇ ਪਾਸੇ ਦਰਵਾਜ਼ੇ ਰਖਵਾਉਣ ਦਾ ਗੁਰੂ ਸਾਹਿਬ ਦਾ ਮੰਤਵ ਸਾਰੇ ਧਰਮਾਂ ਨੂੰ ਬਰਾਬਰ ਦਾ ਸਤਿਕਾਰ ਦੇਣਾ ਸੀ ਸਰੋਵਰ ਵਿੱਚ ਵਿਰਾਜਮਾਨ ਸ੍ਰੀ ਹਰਿਮੰਦਰ ਸਾਹਿਬ ਦੀ ਮੂਰਤ ਅਤੇ ਦਿਨ रात हुंदा गुर दा कीर्तन सुन के नजारे तक के देखण वाले दे मन विच अजेहा सवाल पैदा है कि की इस तो अगे भी कोई खंड है

ਆਪ ਦਰਨਾ ਤੇ ਦੂਜਿਆਂ ਨੂੰ ਤਾਰਨਾ ਤੇ ਗੁਰੂ ਸਾਹਿਬ ਦਾ ਮਨੋਰਥ ਗੁਰੂ ਨਾਨਕ ਸਾਹਿਬ ਦੀ ਸਿੱਖੀ ਨੂੰ ਪ੍ਰਚਾਰਨਾ ਸੀ ਅਤੇ ਖਾਸ ਕਰਕੇ ਇਸ ਇਲਾਕੇ ਦੇ ਹਾਕਮ ਨੂਰਦੀਨ ਅਤੇ ਉਸ ਦੇ ਪੁੱਤਰ ਅਮੀਨਦੀਨ ਅਤੇ ਸਖੀ ਸਰਵਰਾਂ ਦੇ ਵੱਧ ਰਹੇ ਮੁਸਲਮਾਨੀ ਪ੍ਰਭਾਵ ਨੂੰ ਰੋਕਣਾ ਸੀ ਇਸ ਲਈ ਆਪ ਜੀ ਖੁਦ ਪ੍ਰਚਾਰ ਹਿਤ ਖਡੂਰ ਸਾਹਿਬ ਅਤੇ ਹੋਰ ਇਲਾਕਿਆਂ ਵਿੱਚ ਗਏ ਤਰਨਤਾਰਨ ਵਿੱਚ ਕੋਹਣੀ ਘਰ ਬਣਵਾਉਣ ਉਪਰੰਤ ਸਰੋਵਰ ਦੇ ਪਾਣੀ ਨੂੰ ਅੰਮ੍ਰਿਤ ਰੂਪ ਵਿੱਚ ਬਦਲ ਕੇ ਕੋਹਣੀਆਂ ਦਾ ਕੋਹੜ ਹਮੇਸ਼ਾ ਲਈ ਖਤਮ ਕੀਤਾ 1593 ਵਿੱਚ ਆਪ ਜੀ ਨੇ ਜਲੰਧਰ ਕੋਲ ਦੁਆਬੇ ਵਿੱਚ ਧਰਮ ਪ੍ਰਚਾਰ ਕੇਦਰਿਤ ਕਰਤਾਰਪੁਰ ਬਸਾਇਆ ਤੇ ਮਾਤਾ ਗੰਗਾ ਜੀ ਦੇ ਨਾਮ ਤੇ ਖੂਹ ਲਗਵਾਇਆ 1594 ਇਲਾ ਨੂੰ ਆਪ ਜੀ ਨੇ ਗੁਰੂ ਕੀ ਬਡਾਲੀ ਨੂੰ ਤਰੰ ਪਰ ਚਾਰ ਹਿਤ ਪੱਕਾ ਟਿਕਾਣਾ ਬਣਾਇਆ ਇੱਥੇ ਹੀ 6ਵੇਂ ਗੁਰੂ ਸਾਹਿਬ ਦਾ ਜਨਮ ਹੋਇਆ ਇਹਨਾਂ ਹੀ ਸਾਲਾਂ ਵਿੱਚ ਸੋਕਾ ਪਹਿ ਜਾਣ ਕਰ ਜਨਤਾ ਦੀ ਲੋੜ ਨੂੰ ਮੁੱਖ ਰੱਖ ਕੇ ਆਪ ਜੀ ਨੇ ਦੋ ਹਰਤੇ ਚਾਰ ਹਰਤੇ ਖੂਹ ਲਗਵਾਏ ਗੁਰੂ ਕੀ ਬਡਾਲੀ ਦੇ ਪੱਛਮ ਵੱਲ ਛੇ ਹਰਤਾ ਖੂਹ ਜਿੱਥੇ ਗੁਰਦੁਆਰਾ ਛੇ ਰਟਾ ਸਾਹਿਬ ਹੈ ਲਗਵਾਇਆ ਲਾਹੌਰ ਵਿੱਚ ਧੁਖਮਰੀ ਅਤੇ ਕਾਲ ਪਹਿ ਜਾਣ ਕਾਰਨ ਸੰਨ 1597 ਵਿੱਚ ਗੁਰੂ ਜੀ ਨੇ ਲਾਹੌਰ ਪੁੱਜ ਕੇ ਚੂਨਾ ਮੰਡੀ ਵਿਖੇ ਨਿਥਾਵਿਆਂ ਨੂੰ ਥਾਂ ਦੇਣ ਲਈ ਇਮਾਰਤ ਅਤੇ ਪਾਣੀ ਦੀ ਜ਼ਰੂਰਤ ਲਈ ਡੱਬੀ ਬਾਜ਼ਾਰ ਵਿੱਚ ਬੋਲੀ ਬਣਵਾਈ ਲੰਗਰ ਲਗਵਾਏ ਦਵਾਦਾਰੂ ਦਾ ਇੰਤਜ਼ਾਮ ਕੀਤਾ पंद्रह विच ही अकबर बादशाह गोविंदवाल विखे गुरु अर्जन देव जी दे दरबार विच हाज़र हो गुरु जी बलो लाहौर काल समय पीड़ित लोगों की सेवा लिय शुकराना किया गुरु जी दी अजीम ते दी की अजीम शख्सियत से लंगर प्रथा तो प्रभावित होकर लंगर के न जार लाने की पेशकश कीती। पर गुरुजी ने जगीर तो इनकार कर दिता लेकिन बादशाह नु इस इलाके विचो शाही फौजा दे रहन ते कूच करन करके हुए नुकसान कारण लगान माफ करन ले अकबर बादशाह नु राजी कर लिया सन पंद्रह सौ निन्यानवे ईस्वी विच लोकां नूं वहिमा परमा चुक कदन ले धर्म प्रचार हित आप जी डेरा बाबा नानक ਕਰਤਾਰਪੁਰ ਰਾਮੀ ਮਾਲੇ ਕਲਾ ਨੌਰ ਦੇ ਪ੍ਰਚਾਰ ਦੌਰੇ ਤੋਂ ਬਾਅਦ ਬਿਖੇ ਬਾਬਾ ਸ੍ਰੀ ਚੰਦ ਜੀ ਨੂੰ ਮਿਲੇ ਇੱਕ ਸਾਲ ਦੇ ਪ੍ਰਚਾਰ ਦੌਰੇ ਤੋਂ ਬਾਅਦ ਆਪ ਜੀ ਅੰਮ੍ਰਿਤਸਰ ਪਹੁੰਚੇ ਗੁਰੂ ਸਾਹਿਬ ਜੀ ਨੇ ਆਪਣੇ ਗੁਰਗੱਦੀ ਕਾਲ ਵਿੱਚ ਸਭ ਤੋਂ ਮਹਾਨ ਕੰਮ ਮਿਲਾਹੀ ਬਾਣੀ ਰਚਣ ਅਤੇ ਪਹਿਲੇ ਗੁਰੂ ਸਾਹਿਬਾਂ ਦੀ ਸੰਤਾਂ ਭਗਤਾਂ ਦੀ ਬਾਣੀ ਨੂੰ ਇਕੱਤਰ ਕਰਨ ਦਾ ਕੀਤਾ ਇਸ ਮਹਾਨ ਕੰਮ ਨੂੰ ਕਰਨ ਲਈ ਗੁਰੂ ਸਾਹਿਬ ਨੇ ਇਕਾਂਤ ਵਾਸ ਜਗਾ ਸ੍ਰੀ ਰਾਮ ਸਰ ਗੁਰਦੁਆਰੇ ਸੁਸ਼ੋਭਿਤ ਅੰਮ੍ਰਿਤਸਰ ਚੋਣੀ ਆਪ ਜੀ ਨੇ ਸਨ 1601 ਤੋਂ ਲੈ ਕੇ ਅਕਸਰ 1604 ਦੇ ਲੰਬੇ ਅਰਸੇ ਦੌਰਾਨ ਇਹ ਕੰਮ ਸੰਪੂਰਨ ਕੀਤਾ ਅਤੇ ਆਦਿ ਗ੍ਰੰਥ ਦੀ ਬੀੜ ਤਿਆਰ ਕੀਤੀ ਜਿਸ ਵਿੱਚ ਚੌਲਦੀ ਮਹਾਪੁਰਸ਼ਾਂ ਦੀ ਬਾਣੀ ਅੰਕਿਤ ਕੀਤੀ ਜਿਨ੍ਹਾਂ ਵਿੱਚ ਪੰਜ ਗੁਰੂ ਸਾਹਿਬਾਨ ਦੀ ਬਾਣੀ 15 ਭਗਤਾਂ

बाबा बुद्धा जी ने प्रथम ग्रंथी दे तौरते तो पहला हुक्मनामा लिया श्री गुरु ग्रंथ साहिब जी दे अद्वितीय उपदेशों का असर मुसलमान उलमावा अते काजिया ने कबूलिया क्योंकि मुसलमान कट्टरपंथी अपने धर्म की बराबरी बर्दाश्त नहीं कर सकते सन अकबर का पुत्र जहांगीर जदों तखत ते बैठा था विरोधियों ने गुरु साहिब विरुद्ध उसके कन भरने शुरू किए इस कि गुरु साहिब दा माल जबत करके उस दे सामने पेश की था जहांगीर ने गुरु साहिब नु श्री गुरु ग्रंथ साहिब जी विच हजरत मुहम्मद दी खुशामद दे शबद करन ले के शब्द दर्ज करने कहा जिसते गुरु साहिब ने साफ इनकार कर दिता एक पासे चंदू दी ईरखा सी के उस दी लड़की दा रिश्ता गुरु हरि गोबिंद साहेब नु करन तो गुरु साहिब ने इनकार कर दिता सी अखिर गुरु साहेब नु शहीद करंदा दा हुक्म दे दिता गया इस काम ले खास तौरते निर्दयी चंदू नु लगाया गया गुरु साहेब नु तत्ती तवी ਤੇ ਬਿਠਾ ਕੇ ਸੀਸ ਤੇ ਤੱਤੀ ਰੇਤ ਪਾਈ ਗਈ ਅਤੇ ਬਾਦ ਵਿੱਚ ਉਹ ਬਦੇ ਪਾਣੀ ਦੀ ਦੇਗ ਵਿੱਚ ਪਾਇਆ ਗਿਆ ਪਰ ਗੁਰੂ ਸਾਹਿਬ ਨੇ ਤੇਰਾ ਕੀ ਮੀਠਾ ਲਾਗੇ ਦੀਤੋਨੀ ਜਾਰੀ ਰੱਖੀ ਅੰਤ 16 ਮਈ 1606 ਨੂੰ 6ਵੇਂ ਦਿਨ ਗੁਰੂ ਸਾਹਿਬ ਦੇ ਪਾਵਨ ਸਰੀਰ ਨੂੰ ਰਾਵੀ ਦਰਿਆ ਦੇ ਕਿਨਾਰੇ ਲਿਜਾਇਆ ਗਿਆ ਅਤੇ ਰਾਵੀ ਦਰਿਆ ਵਿੱਚ ਰੋੜਿਆ ਗਿਆ ਅੱਜਕੱਲ੍ਹ ਉਹ ਜਗ੍ਹਾ ਗੁਰਦੁਆਰਾ ਡੇਹਰਾ ਸਾਹਿਬ ਦੇ ਨਾਮ ਨਾਲ ਜਾਣੀ ਜਾਂਦੀ ਹੈ।